ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਝੱਬਰ ਤੋਂ ਆਪਾਂ ਕਵਰ ਕਰਾਂਗੇ ਜੀ, ਜ਼ਿਲ੍ਹਾ ਮਾਨਸਾ ਤੇ ਤਹਿਸੀਲ ਵੀ ਮਾਨਸਾ ਹੀ ਹੈ ਨਾ।
ਹਾਂਜੀ ਵੀਰੇ।
ਤੇ ਦੋ ਤੁਹਾਨੂੰ ਬਹਿੜਾ ਦਿਖਾ ਦਾਂਗੇ, ਇੱਕ ਤੁਹਾਨੂੰ ਸੂਈ ਸਵਾਈ ਤਾਜੀ ਜਰਸੀ ਦਿਖਾ ਦਾਂਗੇ ਕਦੋਂ ਕੁ ਸੂਈ ਆ, ਇਹਦੀ ਆਪਾਂ ਚਵਾਈ ਤੁਹਾਨੂੰ ਵਿੱਚ ਹੀ ਕਰਕੇ ਦਿਖਾ ਦਾਂਗੇ। ਇੱਕ ਤੁਹਾਨੂੰ ਐਚ ਐਫ ਦਿਖਾ ਦਾਂਗੇ ਕਦੋਂ ਕੁ ਸੂਈ ਆ, ਇਹ ਵੀ ਪੁੱਛਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਉਨਾਸੀ ਸੱਤ ਸੌ ਪੈਂਤੀ ਬਾਹਠ ਚਾਰ ਚੁਰੰਜਾ।
ਹੂੰ ਬਾਹਠ ਚਾਰ ਚੁਰੰਜਾ। ਪਿੰਡ ਆਪਣਾ ਜੀ?
ਪਿੰਡ ਜੀ ਆਪਣਾ ਝੱਬਰ, ਤਹਿਸੀਲ ਮਾਨਸਾ, ਜ਼ਿਲ੍ਹਾ ਮਾਨਸਾ।
ਹੂੰ ਨੇੜੇ ਆਪਾਂ ਨੂੰ ਕਿਹੜੇ ਪਿੰਡ ਆ ਗਏ ਬਾਈ?
ਨੇੜੇ ਆਪਾਂ ਨੂੰ ਜੋਗਾ ਰੱਲਾ ਆ ਗਿਆ ਤੇ ਇਧਰ ਰੜ ਚੌ ਆ ਗਿਆ।
ਓਕੇ, ਰੜ ਚੌ ਆ ਗਿਆ। ਓਕੇ ਜੀ।
ਹਾਂਜੀ,
ਤੇ ਬਾਈ ਜੀ ਪਹਿਲਾਂ ਵੀ ਆਪਾਂ ਦੋ ਵੀਡੀਓ ਕਵਰ ਕੀਤੀਆਂ, ਕਿਵੇਂ ਰਹਿੰਦਾ ਰਿਸਪੌਂਸ?
ਰਿਸਪੌਂਸ ਬਹੁਤ ਵਧੀਆ ਰਹਿੰਦਾ ਵੀਰੇ। ਉਸ ਤੋਂ ਬਾਅਦ ਆਪਾਂ ਕਈ ਪਸ਼ੂ ਵੇਚਦੇ ਆ ਹੋਰ ਵੀ।
ਓਕੇ, ਅੱਛਾ ਓਕੇ, ਚਲੋ ਚੰਗੀ ਗੱਲ ਆ।
ਹਾਂ, ਦਸ ਬਾਰਾਂ ਪਸ਼ੂ ਆਪਾਂ ਆਪਣੇ ਕੋਲੇ ਦੋ ਆ, ਇੱਕ ਤਾਂ ਹੈਗੀ ਤੋਕੜ, ਇੱਕ ਤਾਜੀ ਆ ਆਪਣੇ ਕੋਲ ਜਰਸੀ।
ਤੇ ਅੱਜ ਵੀਰ ਕਿੰਨੇ ਪਸ਼ੂ ਆਪਾਂ ਦਿਖਾ ਰਹੇ ਹਾਂ? ਤੇ ਇੱਕ ਆ ਜਰਸੀ ਖੜੀ ਹੈ ਤਾਜੀ ਸੂਈ, ਇਹਦੀ ਚਵਾਈ ਕਰਕੇ ਦਿਖਾਉਣੀ ਆ।
ਇਹਦੀ ਆਪਾਂ ਚਵਾਈ ਕਰਾਂਗੇ।
ਓਕੇ ਜੀ। ਤੇ ਜਿਹੜੀ ਵੀਰੇ ਆਹ ਦੇਖੀ ਜਾਂਦੇ ਆਪਾਂ ਐਚ ਐਫ, ਕਿਹੜਾ ਸੂਆ ਸੂਈ ਵੀ ਆ ਇਹ?
ਹਾਂਜੀ, ਇਹ ਵੀਰੇ ਦੂਜਾ ਸੂਆ, ਮਤਲਬ ਸੂ ਕੇ ਤੀਜੇ ਸੂਏ ਟੀਕਾ ਭਰਿਆ ਵਾ ਇਹਦੇ।
ਹੂੰ ਕਿੰਨੇ ਚਿਰ ਦਾ ਵੀਰੇ?
ਟੀਕਾ ਇੱਕੀ ਤਰੀਕ ਦਾ ਭਰਿਆ ਵਾ। ਹਾਂ, ਅੱਜ ਜਾਲਾ ਮੋਟਾ ਮਾਰ ਗਈ, ਉਹਦੇ ਹਿਸਾਬ ਨਾਲ ਵੀ ਰਹਿਣ ਦੇ ਚਾਂਸ ਹੈਗੇ ਆ।
ਇੱਕੀ ਤਰੀਕ ਦਾ। ਓਕੇ ਜੀ, ਰਹਿਣ ਦੇ, ਉਹ ਅਗਲੇ ਦੇ ਘਰ ਮੰਗਾ।
ਹਾਂਜੀ, ਉਹ ਕਰਮ ਆ।
ਕਿੰਨਾ ਦੁੱਧ ਆ ਬਾਈ?
ਦੁੱਧ ਇਹਦੇ ਕੋਲੇ ਆਪਾਂ ਨੂੰ ਪੰਦਰਾਂ ਤੋਂ ਬਾਹਰ ਹੈ।
ਤਕਰੀਬਨ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਆਪਾਂ ਤਾਂ ਲੈ ਕੇ ਆਏ ਆ, ਅਗਲੇ ਦੱਸਣ ਮੁਤਾਬਕ ਵੀ ਚਾਰ ਮਹੀਨੇ ਹੋ ਗਏ, ਹੋ ਸਕਦਾ ਵੱਧ ਵੀ ਹੋ ਗਿਆ ਉਹ ਮਹੀਨਾ।
ਤੇ ਰੇਟ ਬਾਈ?
ਰੇਟ ਰੇਟ ਆਪਾਂ ਵੀਡੀਓ 'ਚ ਕਰਾਂਗੇ, ਆ ਫੋਨ ਤੇ ਕਰਾਂਗੇ, ਫੋਨ ਤੇ ਕਰਾਂਗੇ।
ਫੋਨ ਤੇ ਖੋਲੋ ਜਿੰਨ ਤੋਰਾ ਕਰਾ ਦਈਏ ਚੈੱਕ। ਇਹਦੀਆਂ ਤੁਹਾਨੂੰ ਧਾਰਾਂ ਧੁਰਾਂ ਨਹੀਂ ਕਰਾਉਂਦੇ ਚੈੱਕ, ਦੂਜੀ ਤੁਹਾਨੂੰ ਚੋ ਕੇ ਦਿਖਾ ਦਿਆਂ। ਪੂਰੀ ਪ੍ਰੋਪਰ ਜਰਸੀ ਹੈ ਜੀ, ਤੇ ਇਹ ਚੰਗੇ ਕੱਦ ਕਾਠ ਦੇ ਵਿੱਚ ਆ ਗਈ।
ਪੂਰਾ ਹੀ ਕੱਦ ਘਾਟ ਹੈ।
ਹਾਂਜੀ, ਚੰਗੇ ਕੱਦ ਕਾਠ ਦੇ ਵਿੱਚ ਆ ਗਈ, ਚੰਗੀ ਐਚ ਐਫ ਆ ਗਈ ਜੀ। ਇੱਧਰ ਹੀ ਤੋਰ ਦਿਓ ਬਸ, ਅੰਦਰ ਹੀ ਬੰਦ ਨਹੀਂ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ,
ਆ ਜਾ, ਬੇੜਾ ਕਢਾ ਦਿਆ
ਵੱਡੇ ਕੱਦ ਕਾਠ ਦੀ। ਕਢਾ ਦਿਓ ਵੀਰੇ, ਇੱਧਰ ਹੀ ਕਢਾ ਦਿਓ, ਜਿੱਧਰ ਮਰਜ਼ੀ ਕਢਾ ਦਿਓ।
ਇੱਧਰ ਹੀ ਕਢਾਈਏ ਲੰਬਾ ਜਿਹਾ। ਆਇਆ ਪੁੱਤ ਓਏ।
ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ ਤੇ ਵੱਡੇ ਕੱਦ ਕਾਠ ਦੀ ਆ ਗਈ, ਤੇ ਸੂਆ ਰੇ ਨਾਲ ਦੂਜਾ ਸੂਈ ਵੀ ਆ। ਮੋੜ ਲਿਓ ਜੀ, ਛੇ ਦੰਦ ਆ।
ਇਹ ਛੇ ਦੰਦ ਆ ਵੀਰੇ, ਹੁਣ ਛੇ ਦੰਦ ਆ, ਤੀਜੇ ਸੂਏ ਟੀਕਾ ਭਰਿਆ ਵਾ।
ਓਕੇ ਜੀ। ਤੇ ਮੁੱਲ ਬਾਈ ਫਿਰ ਬੈਠ ਦੇ ਹਿਸਾਬ ਨਾਲ ਜਾਇਜ਼ ਹੀ ਹੋਊ,
ਜਾਇਜ਼ ਹੀ ਹੋ ਬਸ, ਆਪਣਾ ਬਾਹਲਾ ਜ਼ਿਆਦਾ ਨਹੀਂ ਮੁੱਲ ਹੁੰਦਾ ਆਪਣਾ, ਜਾਇਜ਼ ਹੀ ਹੁੰਦਾ।
ਜਮਾ ਜਾਇਜ਼ ਮੁੱਲ। ਠੀਕ ਆ ਜੀ, ਬੰਨ ਲਓ ਇਹਨੂੰ, ਜਾਇਜ਼ ਮੁੱਲ ਹੋਊਗਾ। ਤੇ ਹੁਣ ਤੁਹਾਨੂੰ ਜਰਸੀ ਦੀ ਚਵਾਈ ਕਰਕੇ ਦਿਖਾਵਾਂਗੇ। ਆਹ ਦੇਖੋ ਜੀ, ਚੰਗੇ ਕੱਦ ਕਾਠ ਵਾਲੀ ਵੀਰੇ ਤੁਹਾਨੂੰ ਐਚ ਐਫ ਦਿਖਾਈ ਆ, ਤੇ ਵਾਜਬ ਰੇਟ ਦੇ ਵਿੱਚ ਉਹ ਦੁੱਧ।
ਇਹਦਾ ਕੱਦ ਚੈੱਕ ਕਰਾ ਦਿਓ, ਕੱਦ ਬਹੁਤ ਹੈ।
ਹਾਂ, ਕੱਦ ਫੁੱਲ, ਤੇ ਬਾਕੀ ਦਾ ਯਾਰ ਦੁੱਧ ਸੱਜਣਾ ਜਿੰਨਾ ਹੀ ਆ ਹਨਾ।
ਹਾਂ, ਦੁੱਧ ਪੰਦਰਾਂ ਲੀਟਰ ਆਪਾਂ ਚਵਾ ਦਾਂਗੇ ਘਰੇ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਹੈ ਪੰਦਰਾਂ ਤੋਂ ਬਾਹਰ।
ਓਕੇ, ਗੱਲ ਜਾਇਜ਼ ਆ ਜਮਾ। ਓਕੇ ਓਕੇ ਜੀ। ਤੇ ਮੁੱਲ ਇਹਦਾ ਹੋਊਗਾ ਫੋਨ ਦੇ ਉੱਤੇ।
ਹਾਂਜੀ, ਫੋਨ ਤੇ ਹੋ ਵੀਰੇ।
ਤੇ ਬਾਈ ਇਹਦਾ
ਇਹ ਆ ਗਈ ਜੀ ਦੂਜੇ ਸੂਏ ਸੂਈ।
ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨੇ ਕੁ ਦਿਨ ਹੋਇਆ ਬਾਈ ਸੂਈ ਨੂੰ?
ਇਹਨੂੰ ਮੰਨ ਲਓ ਅੱਜ ਚੌਥਾ ਦਿਨ ਆ, ਨਾੜੂਆ ਨਾਲ ਆ ਬੱਚੇ ਦਾ।
ਹੂੰ, ਮਗਰ ਬੱਚਾ ਹੈ।
ਆ ਦਿਖਾ ਦਿਓ, ਮਗਰ ਬੱਚਾ ਹੈ।
ਤੇ ਕਿੰਨਾ ਹੁਣ ਰੈਡੀ ਆ?
ਹੁਣ ਇਹਦੇ ਕੋਲ ਵੀਰੇ ਪੰਦਰਾਂ ਤੋਂ ਬਾਹਰ ਇਹਦਾ ਵੀ, ਤੇ ਆਪਾਂ ਪੰਦਰਾਂ ਚਵਾ ਦਾਂਗੇ, ਦੋ ਟਾਈਮ ਚੋਲੇ ਅਗਲਾ, ਤਿੰਨ ਟਾਈਮ ਚੋਲੇ।
ਓਕੇ, ਪੰਦਰਾਂ ਤੋਂ ਬਾਅਦ ਖੋਲ ਲਓ ਜੀ ਇਹਨੂੰ ਵੀ, ਤੋਰਾ ਪਹਿਲਾਂ ਕਰਾ ਦਈਏ ਚੈੱਕ, ਫਿਰ ਆਪਾਂ ਚਵਾਈ ਕਰਕੇ ਦਿਖਾ ਦਿਆਂਗੇ। ਤੇ ਹਾਈਟ ਮੀਡੀਅਮ ਆ ਤੇ ਵਜਨ ਬਹੁਤ ਜ਼ਿਆਦਾ ਹਨਾ।
ਹਾਂ, ਬਸ ਜਰਸੀਆਂ ਦੇ ਮੁਕਾਬਲੇ ਜਿੰਨੇ ਕਿ ਹਾਈਟ ਹੁੰਦੀ ਆ ਓਨੀ ਹਾਈਟ ਹੈਗੀ ਆ ਵੀ, ਕੋਈ ਬਾਹਲੀ ਵੱਡੀ ਨਹੀਂ ਹਾਈਟ,
ਹਾਂ, ਉਨੀ ਕੁ ਹੁੰਦੀ ਆ, ਉਨੀ ਹਾਈਟ ਹੈਗੀ ਆ। ਤੇ ਬਾਕੀ ਦੀ ਗੱਲ ਯਾਰ ਗੁੰਦੀ ਵੀ ਆ ਹਨਾ ਪੂਰੀ, ਐ ਨਹੀਂ ਗੱਲ ਹੈਗੀ। ਚਾਰ ਚਫੇਰੇ ਦੀ ਲੇਵਲ ਲੂਵੇ ਦੀ ਪੂਰੀ ਸਾਫ਼, ਆਪਾਂ ਪੰਜਾਬ ਵਾਲੀ ਜਰਸੀ ਇਹਨੂੰ ਕਹਿ ਸਕਦੇ ਆਂਗੇ।
ਪਿਓਰ ਪੰਜਾਬ ਵਾਲੀ ਹੈ ਵੀਰੇ।
ਓਕੇ ਜੀ, ਆਪਾਂ ਇਹਨੂੰ ਪੰਜਾਬ ਵਾਲੀ ਜਰਸੀ ਕਹਿ ਸਕਦੇ ਹਾਂ।
ਹਾਂਜੀ।
ਚੰਗੀਆਂ ਚੋਂ ਆ ਗਈ ਜੀ। ਹੂੰ, ਆਹ ਦੇਖੋ ਥਣ ਹਵਾਨੇ ਦੀ ਸਾਫ਼, ਮਗਰ ਬੱਚਾ। ਚਲੋ ਫਿਰ ਕਰ ਦਿਓ ਚਵਾਈ ਸ਼ੁਰੂ ਇਹਦੀ।
ਆ ਜਾ ਆ ਜਾ, ਖੜਾ ਹੈ, ਆ ਜਾ ਇੱਧਰ ਆ ਜਾ।
ਓਕੇ ਜੀ, ਗਰਮ ਗੁਰਮ ਦਾ ਵਾਲਾ ਸੀਨ ਕੋਈ ਨਹੀਂ ਇਹਦਾ।
ਜਿਵੇਂ ਮਰਜੀ ਬਸ
ਇੱਕ ਨੰਬਰ ਚਾਰ ਚਫੇਰੇ ਦੀ ਤੇ ਮਗਰ ਆ ਗਿਆ ਬੱਚਾ।
ਆ ਜਾ ਮੰਮੀ, ਚੱਲ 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 ਚੱਲ, ਆ ਜਾ ਮੰਮੀ।
ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਨਿਆਣਾ ਪਾਵਾਂਗੇ ਤੁਹਾਡੇ ਸਾਹਮਣੇ ਜੀ।
ਦੁੱਧ ਲਾਇਆ ਜੀ ਵੀਰੇ,
ਬੰਨ ਦਿਓ ਫਿਰ ਬੱਚਾ ਜੀ।
ਆ ਜਾ ਪੁੱਤ ਓਏ। ਬੱਚ ਬੱਚ
ਆਹ ਵੇਖੋ ਜੀ,
ਹੁਣ ਬੜਾ ਚਵਾਈ ਦਾ ਟਾਈਮ ਦੱਸ ਦਿਓ ਆਪਣਾ।
ਹਾਂ ਦਿਖਾਵਾਂਗੇ ਟਾਈਮ ਵੀਰੇ।
ਹਾਂ
ਤੇ ਆਹ ਦੇਖੋ ਜੀ, ਅੱਜ ਤਿੰਨ ਤਰੀਕ ਆ ਜੀ ਤੇ ਦਸ ਵੱਜ ਕੇ ਅਠੱਤੀ ਮਿੰਟ ਹੋਏ ਆ, ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਆਪਾਂ ਤਿੰਨ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ। ਠੀਕ ਹੈ ਜੀ, ਸ਼ਾਮ ਨੂੰ ਤੁਸੀਂ ਉਸ ਹਿਸਾਬ ਨਾਲ ਟਾਈਮ ਦੀ ਜੱਜਮੈਂਟ ਕਰ ਲਿਓ, ਹੁਣ ਜਮਾਂ ਵਿਹਲੀ ਹੋ ਜਾਣੀ ਹੈ ਨਾ।
ਹਾਂ, ਹੁਣ ਖਾਲੀ ਹੋ ਜੂਗੀ, ਟਾਈਮ ਮਾੜਾ ਦੱਸ ਦਿਓ।
ਓਕੇ ਜੀ, ਟਾਈਮ ਦੱਸਤਾ ਜੀ, ਦਸ ਅਠੱਤੀ ਦਾ ਟਾਈਮ ਆ ਤੇ ਤਿੰਨ ਤਰੀਕ ਦੋ ਹਜ਼ਾਰ ਪੱਚੀ ਤੇ ਬਾਰ੍ਹਵੇਂ ਮਹੀਨੇ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ,
ਓਕੇ। ਹਾਂ, ਦਸ ਅਠੱਤੀ ਦਾ। ਇਹਦੀ ਸ਼ਾਮ ਨੂੰ ਕੱਲ ਆਪਾਂ ਸੱਤ ਵਜੇ ਚਵਾਈ ਕੀਤੀ ਹੈ।
ਇਸ ਕਰਕੇ ਵੀ ਤੜਕੇ ਲੇਟ ਚੋਣੀ ਹੈ। ਓਕੇ ਜੀ, ਓਕੇ ਓਕੇ, ਉਹ ਬਸ ਠੀਕ ਹੈ ਜੀ।
ਹਾਂ, ਤੇ ਵੈਸੇ ਆਪਣੇ ਸੱਤ ਤੋਂ ਸੱਤ ਹੈ, ਤੇ ਕੋਈ ਦਸ ਪੰਦਰਾਂ ਮਿੰਟ ਇੱਧਰ ਉੱਧਰ ਹੋ।
ਤੇ ਚਵਾਈ ਚੁਵਾਈ ਬਹੁਤ ਚੰਗੀ ਹੈ ਹਨਾ,
ਚਵਾਈ ਤਾਂ ਬਹੁਤ ਪੋਲੀ ਆ, ਚਵਾਈ ਤਾਂ ਬਹੁਤ ਪੋਲੀ।
ਚਵਾਈ ਇੱਕ ਨੰਬਰ ਹੈ ਜੀ। ਹਾਂ, ਚਵਾਈ ਮੋਟੀ ਤੇ ਪੋਲੀ ਹੈ ਜੀ, ਦੁੱਧ ਤੁਹਾਡੇ ਸਾਹਮਣੇ ਆ ਜਾਣਾ ਜਿੰਨਾ ਵੀ ਹੈ। ਬਾਕੀ ਦੀ ਗੱਲ,
ਤੇ ਮੂੰਹ ਤੋਂ ਵੀ ਵੀਰੇ ਚਾਰ ਦੰਦ ਹੈ, ਬੱਚਾ ਹਲੇ ਚਾਰ ਦੰਦ ਹੈ।
ਅੱਛਾ ਮੂੰਹ ਤੋਂ ਬੱਚਾ ਹੀ ਆ ਹਜੇ। ਓਕੇ ਜੀ, ਸੂਆ ਵੀਰੇ ਦੂਜਾ ਕਿ ਪਹਿਲਾ?
ਦੂਜਾ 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 ਸੂਆ।
ਦੂਜਾ ਸੂਆ। ਓਕੇ ਜੀ,
ਐਵੇਂ ਗੱਪ ਮਾਰੀ ਜਾਏ ਕੋਈ।
ਬਾਕੀ ਦੀ ਗੱਲ ਟੁੱਟੀ ਮਰੀ ਤੇ ਖੜਕੀ ਜੀ ਨਹੀਂ ਹਨਾ, ਚੰਗੀ ਪੂਰੀ ਐ ਘਰੇ ਦੁੱਧ ਪੀਣ ਵਾਲੀ।
ਨਾ ਨਾ, ਪੂਰੀ ਮਜ਼ਬੂਤ ਆ,
ਤੇ ਫਿਰ ਮੁੱਲ ਇਹਦਾ ਵੀ ਫੋਨ ਦੇ ਉੱਤੇ ਹੀ ਹੋਊਗਾ, ਜਾਇਜ਼ ਹੀ ਹੋਊਗਾ ਜਮਾ।
ਬਹੁਤ ਵਧੀਆ ਜਰਸੀ। ਹਾਂ ਵੀਰੇ, ਇਹਦਾ ਮੁੱਲ ਫੋਨ ਤੇ ਹੋਊ, ਜਮਾ ਜਾਇਜ਼ ਹੋਣਗੇ, ਆਪਣੇ ਮੁੱਲ ਜਾਇਜ਼ ਹੀ ਹੁੰਦੇ ਆ ਨਾ, ਫਾਲਤੂ ਮੰਗਦੇ ਹੀ ਨਹੀਂ।
ਓਕੇ ਠੀਕ ਹੈ ਜੀ, ਜਮਾ ਜਾਇਜ਼ ਮੁੱਲ ਹੋਣਗੇ ਜੀ। ਬਾਕੀ ਦੀ ਗੱਲ ਚੰਗੀ ਪਲੀ ਵੀ ਜੇ ਤੁਸੀਂ ਕੋਲੇ ਆਓਗੇ ਮਨ ਤੁਹਾਡਾ ਖੁਸ਼ ਹੋ ਜਾਣਾ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਤੁਸੀਂ ਆ ਕੇ ਕਹੋਗੇ ਵੀ ਦਿਖਾਇਆ ਕੀ ਹੈਗਾ।
ਹਾਂ, ਕੱਦ ਬਾਹਲਾ ਵੱਡਾ ਨਹੀਂ, ਜਿਹੜੀ ਗੱਲ ਹੈ,
ਕੱਦ ਬਾਹਲਾ ਵੱਡਾ ਨਹੀਂ, ਲੰਬਾਈ ਤੇ ਵਜਨ ਪੂਰਾ।
ਲੰਬਾਈ ਬਹੁਤ ਹੈ।
ਹਾਂਜੀ, ਕਿਉਂਕਿ ਦੂਰੋਂ ਨੇੜਿਓਂ ਕਿਸੇ ਭੈਣ ਭਰਾ ਨੇ ਆਉਣਾ ਹੁੰਦਾ ਜੀ, ਉਸ ਹਿਸਾਬ ਨਾਲ ਫਿਰ ਜੱਜਮੈਂਟ ਹੋ ਜੇ ਤਾਂ ਵਧੀਆ ਹੀ ਰਹਿੰਦੀ ਆ।
ਹਾਂਜੀ ਹਾਂਜੀ।
ਸੱਚੀ ਗੱਲ ਦਿਖਾਈ ਜਾਵੇ ਜੀ ਜਮਾ। ਬਾਕੀ Dhillon dairy Farm Bathinda ਦੇਖਣ ਆਂਦਾ ਸਾਰੇ ਭੈਣ ਭਰਾਵਾਂ ਦਾ ਦੁਬਾਰਾ ਤੋਂ ਫੇਰ ਧੰਨਵਾਦ। ਚੰਗੀ ਤੋਂ ਚੰਗੀ ਮੱਝ, ਚੰਗੀ ਤੋਂ ਚੰਗੀ ਆਪਾਂ ਜਰਸੀ ਬੈਠ ਤੁਹਾਡੇ ਵਾਸਤੇ ਕਵਰ ਕਰਕੇ ਦਿੰਦੇ ਰਹੇ, ਐਂ ਪਿਆਰ ਦਿੰਦੇ ਰਹੋ। ਤੇ ਬਾਕੀ ਦੀ ਗੱਲ ਜਿੰਨੀ ਕੁ ਗੱਲ ਹੁੰਦੀ ਆ ਤੁਹਾਡੇ ਸਾਹਮਣੇ ਜ਼ਰੂਰ ਕਰੀਦੀ ਹੈ, ਜਿੰਨੀ ਕੁ ਆਪਣੇ ਹਿਸਾਬ ਚ ਆਉਂਦੀ ਆ। ਤੇ ਬਾਈਆਂ ਦੀ ਵਧੀਆ ਦੋ ਤਿੰਨ ਵੀਡੀਓ ਆਪਾਂ ਪਾਈਆਂ, ਵਧੀਆ ਰਿਸਪੌਂਸ ਮਿਲਿਆ ਤੇ ਵਧੀਆ ਲਾਂਭਾ ਕੋਈ ਨਹੀਂ, ਵਧੀਆ ਪਸ਼ੂ ਹੁੰਦੇ ਆ।
ਨਹੀਂ ਵੀਰੇ, ਆਪਣਾ ਲਾਂਭਾ ਆਉਂਦਾ ਹੀ ਨਹੀਂ, ਆਪਾਂ ਜਿਹੜੀ ਚੀਜ਼ ਆ ਉਨੇ ਕੀ ਦੱਸੀ ਦੀ ਆ, ਐਵੇਂ ਬਾਹਲਾ ਫਾਲਤੂ ਭਕਾਈ ਮਾਰਨ ਦਾ ਵੀ ਨਹੀਂ ਕੋਈ ਫਾਇਦਾ।
ਠੀਕ ਹੈ ਜੀ, ਲਾਂਭਾ ਜਦੋਂ ਆਪਾਂ ਕਰਨੀ ਓਨੀ ਦੱਸਣੀ। ਓਕੇ ਜੀ, ਨਹੀਂ ਫਾਇਦਾ ਨਹੀਂ ਵੀਰੇ ਇਸ ਇਹਨਾਂ ਗੱਲਾਂ ਦਾ,
ਹਾਂਜੀ, ਜਿੰਨਾ ਮਤਲਬ ਆ ਬਸ ਓਨਾ ਕੁ ਆਪਾਂ ਦੱਸੀ ਦਾ।
ਓਨੀ ਕੁ ਗੱਲ ਦੱਸਣੀ, ਜਾਇਜ਼ ਗੱਲਾਂ ਬਈ ਇਹ।
ਹਾਂਜੀ ਹਾਂਜੀ।
ਤੇ ਚਵਾਈ ਬੜੀ ਹੈ ਨਾ ਇੱਕ ਨੰਬਰ ਕਰੀ ਚੱਲੇ ਜੀ ਚੈੱਕ, ਇੱਕ ਨੰਬਰ ਚਵਾਈ ਆ।
ਚੁਆਈ ਤਾਂ ਬਾਹਲੀ ਵਧੀਆ ਚੁਆਈ ਤਾਂ, ਚੁਆਈ ਸਾਡੇ ਬਸ ਇਹ ਮੇਰੀ ਸੱਸ ਆ, ਇਹ ਇਹੀ ਕਰਦੇ ਆ ਚੁਆਈ।
ਹਾਂ ਸਮਝ ਗਏ, ਮੈਂ ਸਮਝ ਗਿਆ ਗੱਲ।
ਹਾਂ, ਜਿੰਨੇ ਵੀ ਆਪਣੇ ਪਸ਼ੂ ਆਉਂਦੇ ਆ ਇਹੀ ਚੁਆਈ ਕਰਦੇ।
ਓਕੇ ਜੀ, ਓਕੇ ਓਕੇ।
ਇਹ ਇੱਕ ਆਪਾਂ ਮਸ਼ੀਨ ਜ਼ਰੂਰ ਦਿਖਾਉਣੀ ਆ ਦੁੱਧ ਵਾਲੀ।
ਵੇਚਣੀ ਹੈਗੀ, ਦਿਖਾ ਦਿਆਂਗੇ ਬਾਅਦ ਦੇ ਵਿੱਚ।
ਹਾਂ ਬਈ, ਹਾਂਜੀ।
ਤੇ ਕਿੰਨੇ ਕੁ ਚਿਰ ਦੀ ਆਈ ਵੀ ਮਸ਼ੀਨ ਬਾਈ ਇਹ?
ਮਸ਼ੀਨ ਵੀਰੇ ਇੱਕ ਚੁਆਈ ਹੋਈ ਆ, ਨਵੀਂ ਆ।
ਨਵੀਂ ਹੀ ਆ। ਓਕੇ, ਕਿਹੜੀ ਕੰਪਨੀ ਦੀ ਆਪਣੇ ਕੋਲ ਇਹ?
ਹਾਂ, ਇੱਕ ਗਾਂ ਆ ਗਈ ਸੀਗੀ ਮਸ਼ੀਨ, ਇਹ ਬਠਿੰਡੇ ਤੋਂ ਆਈ ਆ ਵੀਰੇ।
ਅੱਛਾ, ਦੂਜੀ ਬਾਅਦ ਚ ਦਿਖਾਉਣੇ।
ਹਾਂਜੀ।
ਓਕੇ ਜੀ, ਚਵਾਈ ਵਾਲੀ ਮਸ਼ੀਨ ਜ਼ਰੂਰ ਤੁਹਾਨੂੰ ਦਿਖਾਵਾਂ, ਕਿਉਂਕਿ ਹਰੇਕ ਭੈਣ ਭਰਾ ਨੂੰ ਚਾਹੀਦੀ ਆ ਤੇ ਮੰਗ ਵੀ ਆਉਂਦੀ ਆ ਆਪਾਂ ਨੂੰ, ਐਵੇਂ ਕਹਿ ਦਈਏ। ਕਰੀ ਚੱਲੇ ਜੀ ਚੈੱਕ, ਕੱਲੀ ਕੱਲੀ ਧਾਰ ਤੁਹਾਨੂੰ ਦਿਖਾਈ ਜਾਂਦੇ ਆ। ਐਂਡ ਤਾਈਂ ਦੇਖਿਓ ਸਾਰੀ ਵੀਡੀਓ, ਫੇਰ ਲਾਇਓ ਫੋਨ ਜੀ। ਰਾਤ ਫਿਰ ਸੱਤ ਵਜੇ ਚੋਈ ਆਪਾਂ ਅੱਜ ਸਾਢੇ ਕੁ ਤਿੰਨ ਘੰਟੇ ਚਵਾਈ ਨੂੰ ਲੇਟ ਆ ਹਨਾ ਜੀ।
ਹਾਂ, ਉਹ ਹੈਗੇ ਆ, ਉਹ ਜ਼ਰੂਰ।
ਹਾਂ, ਬਾਕੀ ਦਾ ਘਰ ਦੁੱਧ ਪੀਣ ਵਾਲਾ ਸੌਦਾ, ਫੈਟ ਵੀ ਇਹਨਾਂ ਦੀ ਬਹੁਤ ਆਉਂਦੀ ਆ ਹਨਾ।
ਫੈਟ ਵੀਰੇ ਦੀ ਹੁਣ ਆਪਾਂ ਦੁੱਧ ਕੱਲ੍ਹ ਹੀ ਪਾਇਆ ਹੈ, ਸਾਢੇ ਪੰਜ ਤੋਂ ਉੱਪਰ ਆਈ ਆ ਫੈਟ।
ਹੂੰ, ਇੰਨੀ ਕੁ ਫੈਟ ਹੈਗੀ ਆ ਇਹਨਾਂ ਦੀ, ਕਿਉਂਕਿ ਆਮ ਐਚ ਐਫ ਦੀ ਫੈਟ ਦੋ ਅੱਠ ਤਿੰਨ ਜ਼ੀਰੋ ਹੀ ਰਹਿ ਜਾਂਦੀ ਆ, ਤੇ ਇਹਨਾਂ ਦੀ ਦੁੱਧ ਘਰੇ ਪੀਣ ਦੇ ਮੁਕਾਬਲੇ ਦੁੱਧ ਇਹਨਾਂ ਦਾ ਬਹੁਤ ਵਧੀਆ ਹੁੰਦਾ ਗਾ।
ਹਾਂ ਹਾਂਜੀ, ਬਹੁਤ ਵਧੀਆ ਹੁੰਦਾ ਦੁੱਧ ਤਾਂ। ਅੱਜ ਇਹਨੂੰ ਚੌਥਾ ਦਿਨ ਹੋ ਗਿਆ ਪ੍ਰੋਪਰ,
ਹੂੰ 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 ਬਸ ਦੁੱਧ ਬਣ ਗਿਆ ਜੀ ਹਨਾ।
ਦੁੱਧ ਇਹਦਾ ਬਣ ਗਿਆ, ਕੋਈ ਬੌਲਾ ਨਹੀਂ ਆਪਾਂ ਵੀ ਬੌਲੇ ਚ ਹੈ ਇਹ।
ਹਾਂਜੀ ਹਾਂਜੀ,
ਮੰਨ ਲਓ ਦੁੱਧ ਬਹੁਤ ਜਲਦੀ ਵੱਧਦੀ ਹੈ ਜੀ। ਇਹ ਆਪਾਂ ਦਸ ਲੀਟਰ ਤੇ ਲਿਆਂਦੀ ਸੀ ਤੇ ਮਤਲਬ ਆਹ ਦੋ ਦਿਨਾਂ ਦੇ ਵਿੱਚ ਦੁੱਧ ਬਹੁਤ ਵਧਿਆ ਜੀ।
ਹੂੰ ਅੱਛਾ ਅੱਛਾ ਜੀ, ਵੱਧ ਗਈ ਕਿਉਂਕਿ ਤਾਜ਼ੀ ਸੂਈ ਹੈ ਨਾ ਜੀ ਫਿਰ।
ਹਾਂਜੀ ਹਾਂਜੀ।
ਤੇ ਇੱਕ ਬਈ ਹੋਰ ਜੇਰ ਜੂਰ ਦੀ ਕੰਪਲੀਟ ਹੈ।
ਹਾਂ ਵੀਰੇ, ਸੋ ਕੋਈ ਲਾ ਉਹ ਹੈ ਗਾਰੰਟੀ ਹੈ ਸਾਰੀ ਆਪਣੀ ਥਣ ਦੀ, ਭੂਰ ਸਰਲੇ ਦੀ, ਕੋਈ ਗੰਢ ਮਰੋੜੀ ਦੀ।
ਠੀਕ ਹੈ ਜੀ, ਠੀਕ ਠੀਕ ਹੈ ਜੀ,
ਜੇ ਕੋਈ ਆਨਲਾਈਨ ਵੀ ਮੰਗਾਉਂਦਾ ਉਹ ਆਪਣੀ Full guarantee.
ਓਕੇ, ਫੁੱਲ ਗਾਰੰਟੀ। Okay ਜੀ।
ਜੇ ਕੋਈ ਪ੍ਰੋਬਲਮ ਆਊਗੀ ਅੱਗੇ ਪਿੱਛੇ ਵੀ ਆਉਂਦੀ ਹੈ, ਉਹਦੀ ਵੀ ਗਾਰੰਟੀ ਹੈ ਆਪਣੀ।
ਹੂੰ ਗੱਲ ਸਹੀ ਹੈ, ਜਦੋਂ ਸਹੀ ਪਈ ਵੇ ਫਿਰ ਤਾਂ ਆਉਂਦੀ ਕੋਈ ਨਹੀਂ।
ਨਹੀਂ ਨਹੀਂ, ਆਉਂਦੀ ਨਹੀਂ ਵੀਰੇ, ਬਹੁਤ ਬਿਲਕੁਲ ਸਹੀ ਹੈ।
ਹੂੰ ਬਾਕੀ ਇਹ ਚਵਾਈ ਦਾ ਭਾਵੇਂ ਜਵਾਕ ਚੋਈ ਚੱਲੇ, ਚਵਾਈ ਤਾਂ ਪੋਲੀ ਤੇ ਮੋਟੀ ਤੇ ਬਾਕੀ ਦਾ ਹਿੱਲਣ ਵਾਲੇ ਪਾਸੋਂ ਬੇਫਿਕਰ ਹੋ ਜਾਣਾ।
ਨਹੀਂ, ਉਹ ਤਾਂ ਹੁਣ ਦਿਸੀ ਜਾਂਦਾ ਸਾਹਮਣੇ ਆਪਣੇ।
ਹਾਂ, ਕੈਮਰਾ ਲਾਇਆ ਵਾ, ਕੋਈ ਇੱਕ ਰੋਕ ਹੀ ਨਹੀਂ।
ਹਾਂ, ਪੀੜ੍ਹੀ ਤੇ ਬੈਠੇ ਆ, ਕੋਈ ਐ ਨੀ ਗਾ। ਦਵਾਈ ਤਾਂ ਬਾਹਲੀ ਨਜਾਇਜ਼ ਬੋਲੀ ਆ।
ਹਾਂਜੀ ਹਾਂਜੀ।
ਬਾਕੀ ਇਹ ਵੀਰੇ ਸੀਲ ਠੰਡੀਆਂ ਹੀ ਹੁੰਦੀਆਂ, ਕੋਈ ਸੌ ਚੋਂ ਇੱਕ ਦੋ ਪਸ਼ੂ ਹੁੰਦੇ ਆ, ਨਹੀਂ ਤਾਂ ਇਹ ਸੀਲ ਠੰਡੀਆਂ ਹੀ ਹੁੰਦੀਆਂ।
ਹੂੰ ਜਾਇਜ਼ ਗੱਲ। ਤੇ ਬਾਕੀ ਦੀ ਇੱਕ ਗੱਲ ਹੋਰ ਦੱਸ ਦਈਏ, ਬਾਈਆਂ ਦੇ ਰੇਟ ਬਹੁਤ ਜਾਇਜ਼ ਹੁੰਦੇ ਆ, ਰੇਟ ਬਸ ਨਾਰਮਲ ਜਿਹੇ ਹੁੰਦੇ ਆ, ਕੋਈ ਬਾਹਲੇ ਰੇਟ ਨਹੀਂ। ਵੀਡੀਓ ਜ਼ਰੂਰ ਥੋੜ੍ਹੀ ਲੰਮੀ ਹੋਣ ਵਾਲੀ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਤੇ ਸਾਰੀ ਜੱਜਮੈਂਟ ਕਰਕੇ ਫਿਰ ਤੁਸੀਂ ਫੋਨ ਲਾਉਣਾ।
ਇੱਕ ਨਾ ਵੀਡੀਓ ਨੂੰ ਪ੍ਰੋਪਰ ਦੇਖ ਕੇ ਬਾਈ ਫੋਨ ਲਾਇਆ ਲਾ ਲਾਇਆ ਕਰਨ, ਪੂਰੀ ਵੀਡੀਓ ਦੇਖ ਕੇ ਨਾ।
ਇਹ ਇਹ ਗੱਲ ਸਹੀ ਆ ਵੀ ਤੇਰੀ, ਪੂਰੀ ਵੀਡੀਓ ਦੇਖ।
ਕਈ ਬੰਦੇ ਹੁਣ ਮੰਨ ਲਓ ਵੀ ਫੋਨ ਲਾ ਦਿੰਦੇ ਆ ਅੱਧੇ ਪਚੱਧੇ ਵੀਡੀਓ ਦੇਖ ਕੇ ਫੋਨ ਲਾ ਦਿੰਦੇ ਆ, ਸੌਦਾ ਕਰ ਲੈਂਦੇ ਆ।
ਹਾਂਜੀ ਹਾਂਜੀ, ਸਾਰੀ ਜਾਣਕਾਰੀ ਲੈ ਕੇ।
ਫਿਰ ਉਹ ਤੋਂ ਬਾਅਦ ਦੇ ਵਿੱਚ ਇੰਨੀ ਜਲਦੀ ਕਰਦੇ ਆ ਲੋਕ, ਸੌਦਾ ਕਰਕੇ ਚੜਾਉਣ ਦੀ ਕਰਦੇ ਆ ਵੀ ਦੋ ਡੰਗ ਤੁਸੀਂ ਚੋਵੋ ਤਾਂ ਸਹੀ ਨਾ।
ਹਾਂਜੀ ਹਾਂਜੀ। ਹੂੰ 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 ਚੋਵੋ ਵੀ ਨਾਲੇ ਆਪਦੇ, ਜੇ ਕੋਈ ਭੈਣ ਭਰਾ ਜਾਣਕਾਰੀ ਵਾਲਾ ਉਹਨੂੰ ਦਿਖਾ ਲਓ,
ਹਾਂ ਚੱਲ ਜੇ ਦੋ ਡੰਗ ਨਹੀਂ ਚੋਣੇ, ਇੱਕ ਡੰਗ ਤਾਂ ਚੋ ਕੇ ਦੇਖੋ ਨਾ, ਇਹ ਜ਼ਰੂਰੀ ਹੈ।
ਚੋ ਕੇ ਦੇਖੋ। ਹਾਂਜੀ, ਜ਼ਰੂਰੀ ਹੈ ਇੱਕ ਟਾਈਮ ਅੱਗਾ ਆਪਦੀ ਮੁੜ ਕੇ ਲਾਂਭੇ ਦੇਣ ਨੂੰ, ਆਪਦਾ ਕੈਥੀ ਚੋ ਕੇ ਆਪਦੀ ਫਿੱਟ ਕਰਕੇ ਹੈਗੀ ਆ ਤਾਂ ਫਿੱਟ ਲੈ ਜਾਓ, ਨਹੀਂ ਤਾਂ ਰਹਿਣ ਦਿਓ।
ਨਹੀਂ ਵੀਰੇ, ਬਹੁਤ ਕਈਆਂ ਬੰਦਿਆਂ ਦੇ ਫੋਨ ਆਉਂਦੇ ਆ ਇਸ ਤਰ੍ਹਾਂ ਦੇ ਵੀ ਬਾਈ ਯਾਰ ਅਸੀਂ ਗਾਂ ਲੈ ਕੇ ਗਏ ਸੀ, ਉਹਦਾ ਦੁੱਧ ਘੱਟ ਆ ਯਾਰ, ਉਹ ਖੜਦੀ ਨਹੀਂ।
ਹਾਂਜੀ ਹਾਂਜੀ।
ਉਹਨਾਂ ਵੀਰਾਂ ਨੂੰ ਬੇਨਤੀ ਇਹੀ ਆ ਵੀ ਆਪ ਦਾ ਚੋ ਕੇ ਲੈ ਕੇ ਜਾਇਆ ਕਰੋ।
ਹੂੰ ਇਹੀ ਪ੍ਰੋਬਲਮ ਆਉਂਦੀਆਂ, ਸਮਝ ਗਏ, ਆਉਂਦੀ ਹੈ ਜੀ, ਸਮਝ ਗਏ, ਬਹੁਤ ਲਾਂਭੇ ਆਉਂਦੇ, ਸਮਝ ਗਏ ਗੱਲ ਜੀ।
ਇਹ ਪ੍ਰੋਬਲਮ ਆਉਂਦੀ ਆ ਵੀਰੇ, ਬਹੁਤ ਲਾਂਭੇ ਆਉਂਦੇ ਆ।
ਸਾਫ ਸੁਥਰਾ।
ਚਲੋ ਦੋ ਨਹੀਂ ਚੋਣਾ ਤਾਂ ਇੱਕ ਡੰਗ ਚੋ ਲਓ, ਇੱਕ ਡੰਗ ਚੋ ਕੇ ਤਸੱਲੀ ਕਰੋ।
ਹੂੰ ਅਗਲੇ ਤੇ ਤੇ ਨਾ।
ਕਿਉਂਕਿ ਦੇਖੋ ਵੀਰੇ, ਮੇਰੀ ਚੀਜ਼ ਆ, ਮੈਂ ਤਾਂ ਉਹਨੂੰ ਸਲਾਹੂੰਗਾ, ਠੀਕ ਹੈ, ਮੈਂ ਉਹਨੂੰ ਮਾੜੀ ਤਾਂ ਕਹਿੰਦਾ ਨਹੀਂ, ਕੋਈ ਵੀ ਨਹੀਂ ਮਾੜੀ ਕਹਿੰਦਾ ਵੀਰੇ, ਆਪਦੀ ਚੀਜ਼ ਨੂੰ ਤਾਂ ਹਰ ਇੱਕ ਹੀ ਸਲਾਹੁੰਦਾ।
ਹੂੰ ਸਭ ਜਮਾ ਜਾਇਜ਼ ਗੱਲਾਂ ਬਾਈ ਤੇਰੀਆਂ, ਮਾੜੀ ਨਹੀਂ ਕਹਿਣਾ ਜਦੋਂ ਆਪਾਂ ਵੇਚਣੀ ਨਹੀਂ ਕਹਿੰਦਾ ਆਪਦੀ ਚੀਜ਼ ਨੂੰ, ਪਰ ਆਪ ਤੁਸੀਂ ਚੀਜ਼ ਨੂੰ ਦੇਖੋ ਤੁਸੀਂ ਵੀ ਤੁਸੀਂ ਕਿਵੇਂ ਲੈਣੀ ਹੈ, ਕਿਵੇਂ ਦੇਖਣੀ ਹੈ, ਕਿਹੋ ਜਿਹੀ ਚੀਜ਼ ਹੈ, ਦਿਖਾ ਲਓ ਕਿਸੇ ਨੂੰ ਜੇ ਆਪ ਨੂੰ ਨਹੀਂ ਪਤਾ, ਚੋ ਕੇ ਦੇਖੋ।
ਹਾਂਜੀ ਬਿਲਕੁਲ, ਨੌਲੇਜ ਵਾਲੇ ਬਹੁਤ ਬੰਦੇ ਬੈਠੇ ਆਪਣੇ ਪੰਜਾਬ 'ਚ।
ਨੌਲੇਜ ਵਾਲੇ ਬੰਦੇ ਬੈਠੇ। ਬਾਕੀ ਦੀ ਗੱਲ ਸਾਰੀਆਂ ਉਂਗਲਾਂ ਤਾਂ ਇੱਕੋ ਜਿਹੀਆਂ ਹੁੰਦੀਆਂ ਨਹੀਂ, ਪੰਜੇ ਉਂਗਲਾਂ ਵਿੱਚ ਚੰਗੇ ਵੀਰ ਵੀ ਬਥੇਰੇ ਹੈਗੇ ਤੇ ਵਿੱਚ ਹੈ ਵੀ ਹੈਗੇ ਗਲਤ ਕੰਮ ਵੀ ਕਰਦੇ ਆ ਤੇ ਵਿੱਚ ਸਹੀ ਵੀ ਬਥੇਰੇ ਬੈਠੇ, ਪਰ ਗਲਤ ਕੰਮ ਨਹੀਂ ਚੱਲਦੇ ਹੁੰਦੇ ਬਾਹਲਾ ਚਿਰ,
ਹਾਂਜੀ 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 ਹਾਂਜੀ। ਨਹੀਂ ਵੀਰੇ, ਉਹ ਤਾਂ ਥੋੜ੍ਹਾ ਟਾਈਮ ਹੀ ਚੱਲਦਾ।
ਥੋੜਾ ਟਾਈਮ ਚੱਲਣਗੇ ਤੇ ਬੰਦ ਹੋ ਜਾਣੇ ਆ।
ਪੈਸਾ ਜ਼ਰੂਰ ਹਰੇਕ ਨੇ, ਤੂੰ ਵੀ ਕਮਾਈ ਨੂੰ ਬੈਠਾ, ਮੈਂ ਵੀ ਕਮਾਈ ਨੂੰ ਬੈਠਾ, ਹਰੇਕ ਬੰਦੇ ਨੇ ਕਮਾਉਣਾ, ਪਰ ਕਮਾਇਆ ਸੱਚੀ ਗੱਲ ਤੇ ਜਾਵੇ ਨਾ, ਪੈਸਾ ਉਹੀ ਵਧੀਆ ਹੁੰਦਾ ਜੀ।
ਹਾਂਜੀ, ਉਹੀ ਵਧੀਆ ਹੁੰਦਾ ਬਿਲਕੁਲ। ਮੰਮੀ ਕੈਨੀ ਚ ਪਾਵਾਂ ਜਾਂ ਬਾਲਟੀ ਫੜਾ ਦੇ ਮੈਨੂੰ।
ਆਹ ਦੇਖੋ ਜੀ।
ਇੱਕ ਗੱਲ ਹੋਰ ਵੀ ਆ, ਜਿਵੇਂ ਹੁਣ ਮੰਨ ਲਓ ਆਪਾਂ ਤੋਕੜ ਪਸ਼ੂ ਲੈਂਦੇ ਹਾਂ, ਗੱਭਣ ਲੈਂਦੇ ਹਾਂ।
ਹਾਂਜੀ ਹੂੰ ਹਾਂਜੀ ਹਾਂਜੀ
ਹੁਣ ਕਈ ਭਰਾ ਕਹਿ ਜਾਂਦੇ ਆ ਵੀ ਇਹਦੇ ਡੇਢ ਮਹੀਨਾ ਹੋ ਗਿਆ ਟੀਕਾ ਭਰੇ ਨੂੰ।
ਹੂੰ ਹੂੰ
ਇਹ ਸਹੀ ਨਾ ਵੀਹਾਂ ਬਾਈਆਂ ਦਿਨਾਂ ਦੇ ਵਿੱਚ ਪਸ਼ੂ ਦੱਸ ਦਿੰਦਾ।
ਦੱਸ ਦਿੰਦਾ ਜੀ।
ਮੰਨ ਲਓ ਅੱਜ ਤਾਰਾਂ ਦੇਤੀਆਂ, ਜੇ ਪਸ਼ੂ ਨਹੀਂ ਗੱਭਣ ਰਿਹਾ ਵੀਹਾਂ ਬਾਈਆਂ ਦਿਨਾਂ ਤੇ ਫੇਰ ਤਾਰਾਂ ਦੇ ਦੇਣੀ, ਰਿਪੀਟ ਹੋ ਜਾਣਾ।
ਜੇ ਨਹੀਂ ਪਰ ਦੁਬਾਰਾ ਰਿਪੀਟ ਹੋ ਜਾਣਾ ਉਹਨੇ। ਹਾਂ, ਇਹ ਗੱਲ ਜਾਇਜ਼ ਹੈ ਤੁਹਾਡੀ।
ਇਹ ਕੋਈ ਜ਼ਰੂਰੀ ਨਹੀਂ ਵੀ ਆਪਾਂ ਡੇਢ ਮਹੀਨੇ ਦੇ ਕਹਿਣ ਤੇ ਵੀ ਆਪਾਂ ਗਾਰੰਟੀ ਕਰ ਦਈਏ, ਨਹੀਂ।
ਤੇ ਨਹੀਂ ਜਦੋਂ ਆਪਣੇ ਲੰਘ ਗਈ ਹੀਟ ਤੋਂ ਲੰਘ ਗਈ, ਮਤਲਬ ਪਸ਼ੂ ਰਹਿ ਗਿਆ।
ਹਾਂਜੀ, ਪਸ਼ੂ ਰਹਿ ਗਿਆ।
ਇਹ ਗੱਲ ਤੁਹਾਡੀ ਜਮਾ ਜਾਇਜ਼ ਆ।
ਇਹ ਵੀਹ ਬਾਈ ਦਿਨ ਹੀ ਹੁੰਦਾ ਇਹਦਾ ਪੀਰੀਅਡ, ਬਾਹਲਾ ਲੰਬਾ ਨਹੀਂ।
ਵੀਹ ਬਾਈ ਦੇ ਨਹੀਂ ਹੁੰਦੇ, ਐਂ ਹੀ ਹੁੰਦਾ ਜੀ।
ਹਾਂਜੀ
ਤੇ ਉਦੋਂ ਬਾਅਦ ਦੇ ਵਿੱਚ ਪਸ਼ੂ ਫੁੱਲ ਚਾਂਸ ਹੋ ਜਾਂਦੇ ਉਹਦੇ, ਜੇ ਕੋਈ ਊਂ ਪ੍ਰੋਬਲਮ ਆ ਜਾਏ ਤਾਂ ਗੱਲ ਵੱਖਰੀ ਆ, ਪਰ ਨਹੀਂ ਪਸ਼ੂ ਹੰਡਰਡ ਪਰਸੈਂਟ ਰਹਿ ਜਾਂਦਾ ਜਦੋਂ ਉਦੋਂ ਹੀਟ ਤੋਂ ਜਿਹੜੇ ਦਿਨ ਵੀਹ ਦਿਨਾਂ ਤੋਂ ਇੱਕੀ ਦਿਨਾਂ ਤੋਂ ਮੱਝ ਆ ਚਾਹੇ ਗਾਂ, ਇੱਕੋ ਹੀ ਗੱਲ ਹੁੰਦੀ ਹੈ ਇਹਦੀ।
ਹਾਂਜੀ, ਹੰਡਰਡ ਪਰਸੈਂਟ ਰਹਿ। ਹਾਂਜੀ, ਬਸ ਇਹਨਾਂ ਦੀ ਇੱਕੋ ਹੀ ਗੱਲ ਹੁੰਦੀ, ਇਹਨਾਂ ਨੇ ਦੁਬਾਰਾ ਰਿਪੀਟ ਹੋਣਾ ਹੋ ਜਾਣਾ।
ਹੂੰ ਹਾਂ, ਜੇ ਹੋਣਾ ਉਸ ਦਿਨ ਤੇ ਬੋਲ ਪੈਣਾ ਇਹਨਾਂ ਨੇ ਦੁਬਾਰਾ, ਪਤਾ ਲੱਗ ਜਾਂਦਾ।
ਹਾਂਜੀ, ਪਤਾ ਲੱਗ ਜਾਂਦਾ। ਆਪਾਂ ਕਹਿੰਦੇ ਵੀ ਡੇਢ ਮਹੀਨੇ ਦਾ ਹੋ ਗਿਆ ਟੀਕਾ ਭਰਾਏ ਨੂੰ, ਉਹਦੀ ਕੋਈ ਗਾਰੰਟੀ ਨਹੀਂ ਹੁੰਦੀ।
ਨਹੀਂ ਉਹ ਨਹੀਂ ਉਹ ਕੋਈ ਗਾਰੰਟੀ ਨਹੀਂ, ਪਤਾ ਲੱਗ ਜਾਂਦਾ ਜੀ।
ਇਹ ਵੀਹ ਬਾਈ ਦਿਨਾਂ ਤੇ ਆਪਾਂ ਨੂੰ ਪਤਾ ਲੱਗ ਜਾਂਦਾ।
ਠੀਕ ਆ, ਤੁਹਾਡੀ ਗੱਲ ਜਮਾ ਜਾਏ।
ਹਾਂਜੀ ਹਾਂਜੀ, ਦੇਖੋ ਜਿੱਥੇ ਪੈਰ ਰੱਖਿਆ ਉੱਥੇ ਹੀ ਖੜੀ ਆ।
ਨਹੀਂ ਨਹੀਂ ਪੈਰ ਨਹੀਂ ਹਿਲਾਇਆ, ਬੈੜ ਜੀ ਸੌ ਦੀ ਸੌ ਆ ਤੁਹਾਡੀ।
ਹਾਂਜੀ
ਤੇ ਬਾਕੀ ਦੀ ਗੱਲ ਬੇਫਿਕਰ ਹੋ ਕੇ ਜਿਹਨੇ ਖਰੀਦਣੀ ਖਰੀਦ ਸਕਦਾ ਹੈ, ਕੋਈ ਇਹਦੇ 'ਚ ਚੱਕਰ ਨਹੀਂ। ਟਾਈਮ ਦੱਸਤਾ, ਸਾਰਾ ਦੱਸਤਾ ਤੁਹਾਨੂੰ, ਤੜਕੇ ਵਾਲਾ ਟਾਈਮ ਦਿਖਾਤਾ, ਹੱਥ ਨਾਲ ਬਾਈਆਂ ਨੇ ਟਾਈਮ ਦੱਸਤਾ ਵੀ ਅਸੀਂ ਇਸ ਵੇਲੇ ਚੋਈ ਆ।
ਹਾਂ, ਹੁਣ ਜੇ ਕਿਸੇ ਨੇ ਸ਼ਾਮ ਨੂੰ ਆਪਦਾ ਚੈੱਕ ਕਰਨੀ ਹੈ, ਉਸ ਹਿਸਾਬ ਨਾਲ ਆ ਕੇ ਆਪਦਾ ਚੁਆਈ ਕਰ ਸਕਦਾ।
ਹਾਂਜੀ, ਉਸ ਹਿਸਾਬ ਨਾਲ ਦੁੱਧ ਘੱਟ ਕੱਢੂਗੀ ਅੱਜ ਇਹ, ਹੱਥ ਨਹੀਂ,
ਹਾਂ, ਕੱਢੂਗੀ, ਘੱਟ ਕੱਢੂਗੀ ਫਿਰ। ਤੇ ਸੁਬਾਹ ਫੇਰ ਚੈੱਕ ਕਰ ਲੈ।
ਹਾਂ ਹੱਥ ਨੇ ਵਿਹਲੀ ਕਰ ਲਿਆ ਅਗਲਾ ਕੇ ਸੁਬਾਹ ਜਮਾ ਵੀਰੇ ਗੱਲਾਂ ਜਾਇਜ਼ ਆ ਤੇਰੀਆਂ, ਕਿਉਂਕਿ ਸਦੇਹਾਂ ਵਾਲੀ ਨਹੀਂ ਆਇਆ ਜਾਂਦਾ, ਦੂਰ ਪੈ ਜਾਂਦਾ ਆਪਾਂ ਨੂੰ ਵੀ।
ਹਾਂ, ਸ਼ਾਮ ਨੂੰ ਵਿਹਲੀ ਕਰ ਲੈ, ਦੂਸਰੇ ਦਿਨ ਸੁਬਾਹ ਆ ਕੇ ਟਾਈਮ ਤੇ ਆਪਦਾ ਚੋਲੇ ਬਸ। ਨਹੀਂ, ਉਹ ਆਪਦੀ ਟਾਈਮਿੰਗ ਬਣਾ ਲੈਣਾ ਦੋ ਟਾਈਮ, ਜਿਹੜੇ ਇੱਕ ਟਾਈਮ ਖਾਲੀ ਕਰਕੇ ਦੂਸਰੇ ਟਾਈਮ ਉਸੇ ਟਾਈਮ ਹੀ ਚੋਲੇ।
ਹਾਂਜੀ, ਉਸੇ ਟਾਈਮ ਖਾਲੀ ਕਰ ਲਓ, ਇਹ ਗੱਲ ਜਮਾ ਜਾਇਜ਼ ਆ ਬਈ ਤੇਰੀ।
ਹਾਂਜੀ ਹਾਂਜੀ,
ਛੱਡ ਦਿਓ ਇਹਨਾਂ ਕੁ ਬੱਚੇ ਨੂੰ, ਛੱਡ ਦਿਓ ਭਾਉਂਦੀ।
ਨਹੀਂ ਕੱਢ ਹੀ ਲੈਣ ਦਿਓ। ਇੱਕ ਨਾ ਦੰਦ ਮਾਰ, ਇੱਕ ਥਾਂ ਤੇ ਦੰਦ ਵੱਜੇ ਵੇ ਆ, ਉਹ ਬਹਿਣੀ ਵਾਲਾ ਪ- ਕਬਹਿਣੀ ਵਾਲਾ ਪਾਸਾ।
ਅੱਛਾ ਜੀ, ਊਂ ਪਿਆਉਣੇ ਇਹਨੂੰ। ਠੀਕ ਹੈ ਜੀ, ਠੀਕ ਹੈ।
ਹੂੰ, ਉੱਤੇ ਦੰਦ ਮਾਰਿਆ ਹੋਇਆ।
ਚਲੋ ਚੱਕ ਲਓ ਵੀਰੇ। ਆ ਦੇਖੋ, ਜਮਾ ਖਾਲੀ ਹੋ ਗਈ ਹੈ ਨਾ, ਲੇਵਾ ਭੋਰਾ ਨਹੀਂ ਰੱਖਿਆ।
ਹਾਂਜੀ, ਦਿਖਾ ਦਿਓ, ਲੇਵਾ ਜਮਾ ਝਾੜ ਗਈ।
ਤੇ ਮਸ਼ੀਨ ਵੀਰੇ ਆਹ ਗਈ?
ਹਾਂਜੀ, ਮਸ਼ੀਨ ਆ ਆ ਗਈ।
ਓਕੇ, ਤੇ ਇਹ ਕਿਹੜੀ ਕੰਪਨੀ ਕੰਪਨੀ ਕੁਛ ਪਤਾ ਹੈ?
ਇਹ ਕੰਪਨੀ ਤਾਂ ਮੇਰਾ ਖਿਆਲ ਐਸ ਕੇ ਡੀ ਦੀ ਆ, ਇਹ ਬਠਿੰਡਿਓਂ ਆਈ ਵੀ ਆ।
ਐਸ ਕੇ ਡੀ ਦੀ, ਬਠਿੰਡੇ ਆਈ ਵੀ। ਤੇ ਕੀ ਪ੍ਰਾਈਜ਼ ਹੈ ਇਹਦਾ ਵੀਰੇ?
ਤੇ ਇਹਦੀ ਢੋਲੀ ਆਮ ਤਾਂ ਵੀਹ ਲੀਟਰ ਦਿੰਦੇ ਆ, ਇਹ ਪੱਚੀ ਲੀਟਰ ਦੀ ਢੋਲੀ ਆ ਤੇ ਪੌਣੀ ਦੀ ਮੋਟਰ ਲੱਗੀ ਵੀ ਆ, ਅੱਧੀ ਮੋਟਰ 'ਚ ਵੀ ਆਉਂਦੀ ਆ।
ਹੂੰ, ਪੱਚੀ ਲੀਟਰ ਦੀ ਪੌਣੀ ਦੀ ਮੋਟਰ ਲੱਗੇ। ਜੇ ਆਪਾਂ ਗੱਲ ਕਰ ਲਈਏ ਵੀ ਜਿਵੇਂ ਗਾਂ ਆ ਗਈ, ਗਾਂ ਵੀਹ ਲੀਟਰ ਵਾਲੀ ਹੈ, ਵੀਹ ਲੀਟਰ ਵਾਲੀ ਕਿੰਨੇ ਚਿਰ ਚ ਚਵਾਈ ਕਰ ਦਿੰਦੀ ਹੈ?
ਇਹ ਤਾਂ ਬਸ ਮੰਨ ਲਓ ਵੀ ਤਿੰਨ ਸਾਢੇ ਕੁ ਤਿੰਨ ਮਿੰਟ ਲੱਗਦੇ ਆ ਬਸ, ਇੰਨੇ ਕੁ ਟਾਈਮ 'ਚ ਵਧੀਆ ਚਵਾਈ ਕਰ ਦਿੰਦੇ ਆ।
ਓਕੇ, ਤੇ ਕਿੰਨਾ ਕੁ ਚਿਰ ਹੋ ਗਿਆ ਇਹਨੂੰ ਆਈ ਨੂੰ?
ਇਹਨੂੰ ਤਾਂ ਮਹੀਨਾ ਹੀ ਹੋਇਆ ਹਲੇ, ਇੱਕ ਚਵਾਈ ਹੋਈ ਆ ਇਹ ਮਤਲਬ।
ਓਕੇ, ਮਹੀਨੇ ਹੀ ਹੋਇਆ।
ਹਾਂ,
ਤੇ ਬਾਈ ਜੀ ਅੱਜ ਫਿਰ ਰੇਟ ਕੀ ਹੈ ਇਹਦਾ ਹੁਣ?
ਰੇਟ ਬਸ ਵੀਰੇ ਇਹਦਾ ਫੋਨ ਤੇ ਕਰ ਲਾਂਗੇ, ਜਾਇਜ਼ ਹੀ ਹੋਊਗਾ ਬਸ।
ਜਾਇਜ਼ ਹੀ ਹੋਊਗਾ ਜੀ। ਓਕੇ, ਤੇ ਨੰਬਰ ਫੇਰ ਬੋਲ ਦਿਓ ਬਾਈ।
ਹਾਂ, ਉਨਾਸੀ ਸੱਤ ਸੌ ਪੈਂਤੀ ਬਾਹਠ ਚਾਰ ਚੁਰੰਜਾ।
ਹੂੰ, ਬਾਹਠ ਚਾਰ ਚੁਰੰਜਾ ਚੁਰੰਜਾ। ਤੇ ਦੁੱਧ ਤੁਹਾਨੂੰ ਕਿਹੜਾ ਫੇਰ ਚੈੱਕ ਕਰਾ ਦਿਆ।
ਹਾਂਜੀ, ਦੁੱਧ ਚੈੱਕ ਕਰਾ ਦਿਓ।
ਲਓ ਜੀ, ਠੀਕ ਹੈ ਜੀ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।